ਹੈ। ਜਹਾਂਗੀਰ ਬਾਦਸ਼ਾਹ ਕਹਿੰਦਾ ਹੈ ਕਿ ਕੋਈ ਵੀ ਆਪਣਾ ਤਖਤ ਨਹੀਂ ਸਜਾ ਸਕਦਾ, ਕੋਈ ਵੀ ਆਪਣੇ ਸਿਰ ਦੇ ਉੱਪਰ ਦਸਤਾਰ ਨਹੀਂ ਸਜਾ ਸਕਦਾ। ਜਹਾਂਗੀਰ ਬਾਦਸ਼ਾਹ ਕਹਿੰਦਾ ਹੈ ਕੋਈ ਵੀ ਸ਼ਸਤਰਧਾਰੀ ਨਹੀਂ ਹੋ ਸਕਦਾ ਮੇਰੇ ਪੁੱਛਣ ਤੋਂ ਬਿਨਾਂ, ਕੋਈ ਵੀ ਆਪਣੇ ਪਾਸ ਬਾਜ ਨਹੀਂ ਰੱਖ ਸਕਦਾ, ਕੋਈ ਵੀ ਘੋੜੇ ਤੇ ਸਵਾਰੀ ਨਹੀਂ ਕਰ ਸਕਦਾ, ਕੋਈ ਵੀ ਆਪਣੇ ਪਾੜ ਫੌਜਾਂ ਨਹੀਂ ਰੱਖ ਸਕਦਾ, ਕੋਈ ਵੀ ਸਿਰ ਦੇ ਉੱਪਰ ਕਲਗੀ ਨਹੀਂ ਲਾ ਸਕਦਾ। ਇਦਾਂ ਦੀਆਂ ਉਹਨੇ ਵਿਚਾਰਾਂ ਕਹੀਆਂ ਨੇ। ਹਜ਼ੂਰ ਕਹਿੰਦੇ ਦਿੱਲੀ ਦਾ ਤਖਤ ਹੈ ਨਾ ਜਿਹੜਾ, ਉਸ ਤਖਤ ਤੋਂ ਅਸੀਂ ਕਈ ਗੁਣਾ ਉੱਚਾ ਤਖਤ ਬਣਾਵਾਂਗੇ। ਔਰ ਸੱਚਾਈ ਹੈ, ਜਿਹੜਾ ਦਿੱਲੀ ਦਾ ਤਖਤ ਹੈ ਉਹਦੇ ਤੋਂ ਉੱਚਾ ਤਖਤ ਹਜ਼ੂਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਿਰਜਿਆ ਹੈ, ਜਿਹਦਾ ਨਾਮ ਰੱਖਿਆ ਹੈ ਅਕਾਲ ਬੁੰਗਾ, ਭਾਵੇਂ ਅਸੀਂ ਅੱਜ ਅਕਾਲ ਤਖ਼ਤ ਸਾਹਿਬ ਕਹਿੰਦੇ ਹਾਂ। ਅਕਾਲ ਤਖ਼ਤ ਸਾਹਿਬ ਜੀ ਦੀ ਸਿਰਜਣਾ ਕੀਤੀ ਹੈ ਤੇ ਬਣਾਉਣ ਵਾਲੇ ਦੋ ਗੁਰਸਿੱਖ ਸਨ, ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਤੇ ਸਤਿਕਾਰਯੋਗ ਭਾਈ ਗੁਰਦਾਸ ਜੀ। ਇਹਨਾਂ ਦੋਵਾਂ ਪਿਆਰਿਆਂ ਨੇ ਰਲ ਕਰਕੇ ਅਕਾਲ ਤਖ਼ਤ ਸਾਹਿਬ ਜੀ ਦੀ ਸਿਰਜਣਾ ਕੀਤੀ ਹੈ, ਇਹਨੂੰ ਸਜਾਇਆ ਹੈ, ਇਹਨੂੰ ਬਣਾਇਆ ਹੈ। ਹਜ਼ੂਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਇਸ ਉੱਚੇ ਤਖਤ ਦੇ ਉੱਪਰ ਬੈਠਦੇ ਨੇ। ਜਹਾਂਗੀਰ ਬਾਦਸ਼ਾਹ ਕਹਿੰਦਾ ਕੋਈ ਸ਼ਸਤਰ ਨਹੀਂ ਰੱਖ ਸਕਦਾ। ਹਜ਼ੂਰ ਨੇ ਇੱਕ ਕੀ, ਉਹਨਾਂ ਨੇ ਦੋ ਤਲਵਾਰਾਂ ਪਹਿਨੀਆਂ ਨੇ, ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਭਾਈ ਦੁੱਲਾ ਜੀ, ਭਾਈ ਨੱਥਾ ਜੀ ਨੇ ਇਹ ਗਾਇਆ ਹੈ। ਉਹ ਕਹਿੰਦੇ ਹਜ਼ੂਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਦੋ ਤਲਵਾਰਾਂ ਪਹਿਨ ਲਈਆਂ ਨੇ। ਬਾਦਸ਼ਾਹ ਕਹਿੰਦਾ ਕੋਈ ਸ਼ਸਤਰ ਨਹੀਂ ਰੱਖ ਸਕਦਾ, ਹਜ਼ੂਰ ਨੇ ਦੋ ਦੋ ਸ਼ਸਤਰ ਰੱਖੇ ਨੇ। ਬਾਦਸ਼ਾਹ ਕਹਿੰਦਾ ਕੋਈ ਦਸਤਾਰ ਨਹੀਂ ਸਜਾ ਸਕਦਾ। ਭਾਈ ਨੱਥਾ ਜੀ ਤੇ ਅਬਦੁੱਲਾ ਜੀ ਕਹਿੰਦੇ ਨੇ ਪੱਗ ਤੇਰੀ ਕੀ ਜਹਾਂਗੀਰ ਦੀ, ਕਿ ਹਜ਼ੂਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਦਸਤਾਰ ਪੱਗ ਤੇ ਤੁਹਾਡੀ ਹੈ ਜੋ ਬੇਦਾਗ ਹੈ। ਦੂਸਰੇ ਪਾਸੇ ਜਹਾਂਗੀਰ ਬਾਦਸ਼ਾਹ ਦੀ ਦਸਤਾਰ ਪੱਗ ਦਾਗੀ ਹੋ ਚੁੱਕੀ ਹੈ, ਗੰਧਲੀ ਹੋ ਚੁੱਕੀ ਹੈ, ਕਿਉਂਕਿ ਉਹਨੇ ਕੁਕਰਮ ਇੰਨੇ ਕੁ ਕੀਤੇ ਨੇ, ਲੋਕਾਂ ਤੇ ਅਤਿਆਚਾਰ ਹੀ ਇੰਨਾ ਕੁ ਕੀਤਾ ਹੈ, ਉਹਨੇ ਆਪਣੇ ਕਿਰਦਾਰ ਨੂੰ ਗੰਦਲਾ ਕਰਕੇ ਰੱਖ ਲਿਆ ਹੈ, ਉਹਦੀ ਦਸਤਾਰ ਵੀ ਨਾਲ ਗੰਦਲੀ ਹੋ ਗਈ ਹੈ। ਹਜ਼ੂਰ ਨੇ ਦਸਤਾਰ ਸਜਾਈ ਹੈ। ਬਾਦਸ਼ਾਹ ਕਹਿੰਦਾ ਹੈ ਕਿ ਘੋੜੇ ਤੇ ਸਵਾਰੀ ਨਹੀਂ ਕਰ, ਕਰ ਸਕਦਾ। ਹਜ਼ੂਰ ਕਹਿੰਦੇ ਅਸੀਂ ਘੋੜੇ ਤੇ ਸਵਾਰੀ ਵੀ ਕਰਾਂਗੇ। ਬਾਦਸ਼ਾਹ ਕਹਿੰਦਾ ਹੈ ਕਿ ਕੋਈ ਫੌਜ ਨਹੀਂ ਰੱਖ ਸਕਦਾ। ਹਜ਼ੂਰ ਨੇ ਫੌਜ ਵੀ ਤਿਆਰ ਕੀਤੀ ਹੈ। ਹਜ਼ੂਰ ਨੇ ਬਾਦਸ਼ਾਹ ਦੇ ਕਹਿਣ ਦੇ ਅਨੁਸਾਰ ਚੱਲਣਾ ਨਹੀਂ ਕੀਤਾ, ਸਗੋਂ ਆਪਣੀ ਮਨ ਮਰਜ਼ੀ ਦੇ ਅਨੁਸਾਰ ਚੱਲਣਾ ਸ਼ੁਰੂ ਕੀਤਾ ਹੈ। ਮੈਂ ਅੰਮ੍ਰਿਤ ਵੇਲੇ ਵੀ ਵਿਚਾਰ ਕੀਤੀ ਸੀ, ਹਜ਼ੂਰ ਨੇ ਮੀਰੀ ਤੇ ਪੀਰੀ ਦਾ ਸਿਧਾਂਤ ਦਿੱਤਾ ਹੈ, ਹਜ਼ੂਰ ਨੇ ਭਗਤੀ ਤੇ ਸ਼ਕਤੀ ਦਾ ਸਿਧਾਂਤ ਦਿੱਤਾ ਹੈ, ਹਜ਼ੂਰ ਨੇ ਸੰਤ ਤੇ ਸਿਪਾਹੀ ਦਾ ਸੁਮੇਲ ਕੀਤਾ।